ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਦਰਬਾਰ ਸਾਹਿਬ ਦੇ ਅੰਦਰ। ਇਹ ਸ਼ਾਮ ਦਾ ਟਾਈਮ ਹੈ ਜੀ। ਬਹੁਤ ਸੋਹਣਾ ਮਾਹੌਲ ਸੀਗਾ ਤੇ ਬਹੁਤ ਸ਼ਾਂਤ ਮਾਹੌਲ ਸੀਗਾ ਤੇ ਭੀੜ ਬਹੁਤ ਸੀਗੀ। ਨਾਮੁਮਕਿਨ ਲੱਗ ਰਿਹਾ ਸੀ ਜੀ ਮੱਥਾ ਕਿਵੇਂ ਟੇਕੀਏ, ਤੇ ਕਿਉਂਕਿ ਬਾਹਰ ਵੀ ਬਹੁਤ ਜ਼ਿਆਦਾ ਸੰਗਤ ਆਈ ਜੀ। ਕਰੀਬ ਮੇਰੇ ਖਿਆਲ ਤੇ ਚਾਰ ਤੋਂ ਪੰਜ ਲੱਖ ਸ਼ਰਧਾਲੂ ਉੱਥੇ ਪਹੁੰਚੇ ਹੋਏ ਸੀਗੇ ਤੇ ਔਖਾ ਲੱਗਦਾ ਸੀਗਾ ਇੰਨੀ ਦੂਰ ਗਏ ਵੀ। ਦੇਖਦੇ ਹਾਂ ਜੀ ਕਿਆ ਬਣਦਾ। ਤੇ ਲਓ ਜੀ, ਇੱਧਰ ਬਾਹਰ ਦਾ ਵਿਊ ਹੈ ਜੀ। ਇਹ ਬਹੁਤ ਸੋਹਣਾ ਮਾਹੌਲ ਸੀਗਾ, ਬਹੁਤ ਵਧੀਆ ਲੱਗਿਆ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ ਜੀ ਤੇ ਦੇਖਦੇ ਹਾਂ ਜੀ। ਤੇ ਲਓ ਜੀ, ਅਸੀਂ ਪਹੁੰਚ ਗਏ ਅਕਾਲ ਤਖਤ ਸਾਹਿਬ ਤੇ ਉੱਥੋਂ ਉੱਪਰ ਦਾ ਵਿਊ ਹੈ ਜੀ। ਦੇਖੋ, ਉੱਪਰ ਤੋਂ ਇੰਨੀ ਸਾਰੀ ਸੰਗਤ ਸੀਗੀ, ਅਸੀਂ ਇੱਥੇ ਭੀੜ ਦੇ ਵਿੱਚ ਫਸ ਗਏ ਜੀ। ਬਹੁਤ ਮੁਸ਼ਕਲ ਨਾਲ ਅਸੀਂ ਇੱਥੋਂ ਨਿਕਲੇ ਜੀ, ਕਿਉਂਕਿ ਇੰਨੀ ਭੀੜ ਸੀਗੀ, ਉਹ ਸਾਹ ਘੁੱਟ ਹੋ ਰਿਹਾ ਸੀਗਾ ਜੀ ਤੇ ਉਸ ਤਰੀਕੇ ਦੇ ਨਾਲ ਨਹੀਂ ਜਾ ਹੋ ਰਿਹਾ ਸੀਗਾ ਅੱਗੇ। ਤੇ ਲਓ, ਅਸੀਂ ਆ ਗਏ ਇੱਥੋਂ ਵਾਪਸ। ਫਿਰ ਅਸੀਂ ਡਿਸਾਈਡ ਕਰਿਆ ਵੀ ਚਲੋ ਸਵੇਰ ਟਾਈਮ ਮੱਥਾ ਟੇਕਾਂਗੇ ਜੀ। ਤੇ ਲਓ ਜੀ, ਇੱਧਰ ਸ਼ਾਮ ਦਾ ਟਾਈਮ ਹੈ ਜੀ, ਪਾਲਕੀ ਸਾਹਿਬ ਦੀ ਤਿਆਰੀ ਹੋ ਰਹੀ ਹੈ ਜੀ ਇੱਧਰੋਂ। ਤੇ ਬਾਬਾ ਜੀ ਪਾਲਕੀ ਹੁਣ ਸੁਖਾਸਣ ਹੋਊਗਾ ਜੀ ਉੱਧਰੋਂ, ਉੱਧਰ ਪਾਲਕੀ ਸਾਹਿਬ ਵਗੈਰਾ ਲੈ ਕੇ ਆਉਂਗੇ ਜੀ। ਤੇ ਦੇਖਦੇ ਹਾਂ ਜੀ ਪਾਲਕੀ ਦੀ ਕਿਵੇਂ ਜੇ ਤਿਆਰੀ ਕਰਦੇ ਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਬਾਬਾ ਜੀ ਇਹਨਾਂ ਦੇ ਜਿਹੜੇ ਬਸਤਰ ਹੈ ਜੀ, ਬਾਬਾ ਜੀ ਦੇ ਰੁਮਾਲਾ ਸਾਹਿਬ ਨੇ ਜੀ, ਉਹਨਾਂ ਨੂੰ ਚੇਂਜ ਕਰਨਗੇ, ਸਾਰੇ ਕੱਪੜੇ ਚੇਂਜ ਕਰਨਗੇ। ਬਹੁਤ ਮਿਹਨਤ ਹੈ ਜੀ। ਮੈਂ ਲਾਈਵ 'ਚ ਦੇਖਿਆ ਜੀ, ਬਿਲਕੁਲ ਮੈਂ ਸਾਹਮਣੇ ਖੜ੍ਹੀ ਸੀਗੀ। ਤੇ ਅਸੀਂ ਸਾਰਿਆਂ ਨੇ ਦਰਸ਼ਨ ਕੀਤੇ ਜੀ। ਇਸ ਚੀਜ਼ ਦੇ ਦਰਸ਼ਨ ਕਰਨੇ ਵੀ ਬਹੁਤ ਵੱਡੀ ਗੱਲ ਹੈ ਜੀ। ਤੇ ਅਸੀਂ ਅਕਾਲ ਤਖਤ ਸਾਹਿਬ ਮੱਥਾ ਟੇਕ ਲਿਆ ਸੀਗਾ ਉੱਧਰੋਂ, ਕਿਉਂਕਿ ਉੱਧਰ ਭੀੜ ਦੇ ਵਿੱਚ ਵੜਨਾ ਹੀ ਮੁਸ਼ਕਿਲ ਸੀਗਾ ਜੀ ਬਹੁਤ ਜ਼ਿਆਦਾ। ਬਾਬਾ ਜੀ ਨੇ ਫਿਰ ਮਨਾ ਵੀ ਕਰਤਾ ਸੀਗਾ ਵੀ ਹੁਣ ਸੁਖਾਸਨ ਹੋਣ ਵਾਲਾ ਹੈ ਤੇ ਤੁਸੀਂ ਇੱਧਰ ਭੀੜ ਇਹਦੇ ਵਿੱਚ ਨਾ ਲੱਗੋ, ਤੇ ਵੀ ਸੰਗਤ ਨੂੰ ਇੱਦਾਂ ਹੀ ਫਿਰ ਬਿਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਹੀ ਮੱਥਾ ਟੇਕਣਾ ਪਏਗਾ। ਜਿਨ੍ਹਾਂ ਦੀ ਮਰਜ਼ੀ ਹੈ ਤੁਸੀਂ ਜਾ ਸਕਦੇ, ਜਿਨ੍ਹਾਂ ਦੀ ਨਹੀਂ ਮਨ ਹੈਗਾ ਤਾਂ ਸਵੇਰ ਟਾਈਮ ਮੱਥਾ ਟੇਕ ਲਿਓ ਜੀ। ਤੇ ਲਓ ਜੀ, ਅਸੀਂ ਫਿਰ ਡਿਸਾਈਡ ਕੀਤਾ ਵੀ ਸਵੇਰ ਟਾਈਮ ਮੱਥਾ ਟੇਕਾਂਗੇ ਜੀ। ਤੇ ਮੇਰੇ ਇਨ-ਲਾਜ਼ ਵੀ ਨਾਲੇ ਸੀਗੇ ਤੇ ਭੀੜ ਕਰਕੇ ਜੀ ਅਸੀਂ ਥੋੜ੍ਹਾ ਜਿਹਾ ਨਿਕਲੇ, ਨਹੀਂ ਤਾਂ ਕੋਈ ਹੈ ਨਹੀਂ ਸੀ ਇੱਦਾਂ ਦਾ ਮਾਹੌਲ ਵੀ ਆਪਾਂ ਮੱਥਾ ਨਹੀਂ ਟੇਕਣਾ। ਤੇ ਲਓ ਜੀ, ਇੱਧਰ ਬਾਬਾ ਜੀ ਨੇ ਬਸਤਰ ਵਗੈਰਾ ਚੇਂਜ ਕਰ ਲਏ ਨੇ ਜੀ ਤੇ ਹੁਣ ਸਜਾਵਟ ਕਰਨਗੇ ਜੀ। ਤੇ ਫੁੱਲਾਂ ਵਗੈਰਾ ਦੀ ਸਜਾਵਟ ਹੈ ਜੀ, ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਜੀ ਤੇ ਬਹੁਤ ਸੋਹਣਾ ਲੱਗਿਆ ਜੀ। ਅਸੀਂ ਲਾਈਵ 'ਚ ਦੇਖਿਆ ਜੀ, ਬਹੁਤ ਵਧੀਆ ਸੀਗਾ। ਤੇ ਸਭ ਤੋਂ ਪਹਿਲਾਂ ਉੱਪਰ ਤੋਂ ਇਹਨਾਂ ਨੂੰ ਗੁੰਬਦ ਵਗੈਰਾ ਉਤਾਰ ਕੇ, ਇਹ ਸਾਰੀ ਪਾਲਕੀ ਸਾਹਿਬ ਸੋਨੇ ਦੀ ਹੈ ਜੀ, ਕਰੀਬ ਕੁਆਂਟਲ ਡੇਢ ਕੁਆਂਟਲ ਸੋਨਾ ਲੱਗਿਆ ਹੋਇਆ ਜੀ ਇਹਨੂੰ। ਤੇ ਕਰੀਬ ਮੈਨੂੰ ਪਤਾ ਨਹੀਂ ਜੀ, ਬਸ ਜਿਹੜੀ ਉੱਥੇ ਬਾਬਾ ਜੀ ਨੇ ਦੱਸਿਆ ਸੀਗਾ ਵੀ ਕੁਆਂਟਲ ਡੇਢ ਕੁਆਂਟਲ ਦੇ ਕਰੀਬ ਇੱਥੇ ਸੇਵਾ ਇਹਦੇ 'ਚ ਸੋਨਾ ਲੱਗਿਆ ਹੋਇਆ ਜੀ। ਪ੍ਰੋਪਰ ਸੋਨੇ ਦੀ ਹੈ ਜੀ, ਪਿਓਰ ਸੋਨੇ ਦੀ ਹੈ ਜੀ ਇਹ। ਤੇ ਮਹਾਰਾਜ ਦੀਆਂ ਇੰਨੀਆਂ ਖੁਸ਼ੀਆਂ ਦੇਖ ਕੇ ਜੀ ਦਿਲ ਨੂੰ ਬੜਾ ਸਕੂਨ ਮਿਲਿਆ। ਤੇ ਇੱਥੇ ਇੱਕ ਮੈਂ ਰਾਤ ਨੂੰ ਅਸੀਂ ਦੇਖਿਆ ਹੈ ਜੀ, ਤੇ ਇੱਥੋਂ ਦੀ ਜਿਹੜੀ ਮਾਣ ਮਰਿਆਦਾ ਹੈ ਬਹੁਤ ਜ਼ਿਆਦਾ ਵੱਖਰੀ ਹੈ ਜੀ ਹੋਰ ਗੁਰਦੁਆਰਾ ਸਾਹਿਬ ਨਾਲੋਂ, ਕਿਉਂਕਿ ਜਿੰਨੇ ਵੀ ਪੱਖੇ ਸਵੇਰ ਟਾਈਮ ਲਾਏ ਜਾਂਦੇ ਨੇ, ਉਹਨਾਂ ਨੂੰ ਸ਼ਾਮ ਨੂੰ ਰਾਤ ਨੂੰ ਪੈਣ ਲੱਗੇ ਸਾਫ਼ ਕਰਕੇ ਚੰਗੇ ਤਰੀਕੇ ਨਾਲ ਸਾਰਾ ਉਹਦਾ ਸਾਫ਼ ਸਫਾਈ ਕਰਕੇ ਦੁਬਾਰਾ ਤੋਂ ਚਲਾ ਕੇ ਪੱਖੇ ਫੇਰ ਜਾ ਕੇ ਸੇਵਾਦਾਰ ਕਿਤੇ ਉਹਨਾਂ ਨੂੰ ਸੌਂਦੇ ਨੇ। ਇੱਕ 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 ਚੀਜ਼ ਸਾਫ਼ ਕੀਤੀ ਜਾਂਦੀ ਹੈ ਜੀ। ਤੇ ਦੇਖਦੇ ਰਹੇ ਬਾਬਾ ਜੀ ਦੀ ਇੰਨੀ ਕੁ ਉੱਥੇ ਸੇਵਾ ਹੈ ਜੀ, ਬਹੁਤ ਜ਼ਿਆਦਾ ਹੈ ਜੀ। ਮੈਂ ਬਸ ਕੋਈ ਮੇਰੇ ਕੋਲ ਸ਼ਬਦ ਹੈ ਨਹੀਂ ਜੀ, ਉਹ ਇੰਨੀ ਸੇਵਾ ਕਰਦੇ ਨੇ। ਤੇ ਲਓ ਜੀ, ਇੱਕ ਇੱਕ ਫੁੱਲਾਂ ਦਾ, ਇੱਕ ਇੱਕ ਡਿਜ਼ਾਈਨ ਦਾ ਇੱਥੇ ਖਿਆਲ ਰੱਖਦੇ ਨੇ ਬਾਬਾ ਜੀ ਤੇ ਬਹੁਤ ਸੋਹਣਾ ਮਾਹੌਲ। ਤੇ ਸ਼ਾਮ ਨੂੰ ਅਸੀਂ ਸਾਹਮਣੇ ਤੋਂ ਦੇਖੀ, ਇਹ ਚੀਜ਼ ਮੇਰੇ ਲਈ ਬਹੁਤ ਨਿਊ ਸੀਗੀ, ਕਿਉਂਕਿ ਮੈਂ ਕਦੇ ਜ਼ਿੰਦਗੀ ਦੇ ਵਿੱਚ ਇੰਨੀ ਨੇੜੇ ਤੋਂ ਕਦੇ ਪਾਲਕੀ ਸਾਹਿਬ ਦੇ ਦਰਸ਼ਨ ਨਹੀਂ ਜੀ ਕੀਤੇ ਤੇ ਬਹੁਤ ਵਧੀਆ ਸੀ ਇਹ ਮਾਹੌਲ, ਮੇਰੇ ਲਈ ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਲਓ ਜੀ, ਆਪਾਂ ਥੋੜ੍ਹੀ ਜਿਹੀ ਵੀਡੀਓ ਨੂੰ ਫਾਸਟ ਕਰਦੇ ਹਾਂ ਜੀ, ਕਿਉਂਕਿ ਲਾਈਵ ਦੇ ਵਿੱਚ ਤਾਂ ਉਹਨਾਂ ਨੇ ਡੇਢ ਦੋ ਡੇਢ ਕੁ ਘੰਟਾ ਡੇਢ ਘੰਟਾ ਉਹ ਸਜਾਵਟ ਵਗੈਰਾ ਕੀਤੀ, ਜੋ ਵੀ ਕੀਤਾ। ਆਪਾਂ ਥੋੜ੍ਹਾ ਜਿਹਾ ਇਹਨਾਂ ਨੇ ਵੀਡੀਓ ਨੂੰ ਤੇਜ਼ ਕਰਦੇ ਹਾਂ ਜੀ, ਕਿਉਂਕਿ ਸੀਨ ਮੈਨੂੰ ਕੱਟਣ ਨੂੰ ਜੀ ਨਹੀਂ ਕਰਦਾ ਜੀ। ਤੇ ਜੇਕਰ ਆਪਾਂ ਸੀਨਾਂ ਨੂੰ ਕੱਟਦੇ ਹਾਂ ਜੀ, ਫਿਰ ਥੋੜ੍ਹੀ ਜਿਹੀ ਵੀਡੀਓ ਜ਼ਿਆਦਾ ਲੰਬੀ ਬਣਦੀ ਹੈ ਜੀ, ਫਿਰ ਜਾਂ ਛੋਟੀ ਬਣਦੀ ਹੈ ਜੀ, ਤੇ ਤੁਸੀਂ ਫਿਰ ਕਹਿੰਦੇ ਵੀਡੀਓ ਥੋੜ੍ਹੀ ਜਿਹੀ ਲੰਬੀ ਬਣਾਇਆ ਕਰੋ, ਇਸ ਕਰਕੇ। ਤੇ ਲਓ ਜੀ, ਦਰਬਾਰ ਸਾਹਿਬ ਦੇ ਬਹੁਤ ਵਧੀਆ ਸਜਾਵਟ ਕੀਤੀ ਜੀ ਤੇ ਅਸੀਂ ਛੁਪਾ ਕੇ ਕੈਮਰਾ ਬਣਾਇਆ ਜੀ, ਕਿਉਂਕਿ ਬਾਬਾ ਜੀ ਮਨਾ ਕਰ ਰਹੇ ਸੀਗੇ, ਇਹ ਚੀਜ਼ਾਂ ਸਾਡੇ ਲਈ ਜ਼ਰੂਰੀ ਸੀਗੀਆਂ। ਬਾਕੀ ਫੋਨ ਵਗੈਰਾ ਬੰਦ ਹੋਣ ਵਾਲੇ ਨੇ ਜੀ, ਦੇਖਦੇ ਹਾਂ ਜੀ ਕੀ ਬਣਦਾ ਜੀ, ਕਿਤੇ ਚਾਰਜ ਵਗੈਰਾ ਲਾ ਕੇ ਆਉਂਦੇ ਹਾਂ ਜੀ। ਤੇ ਜੇਕਰ ਬਾਬਾ ਜੀ ਨੂੰ ਮਨਜ਼ੂਰ ਹੋਇਆ ਤਾਂ ਸਵੇਰ ਦਾ ਤੁਹਾਨੂੰ ਦਿਖਾਵਾਂਗੇ ਜੀ ਵਿਊ। ਤੇ ਸਾਰੀ ਰਾਤ ਦੇ ਵਿੱਚ ਜੋ ਵੀ ਮੈਂ ਦੇਖਿਆ ਜੀ, ਉੱਥੇ ਬਹੁਤ ਜਿੰਨੀ ਵੀ ਸੰਗਤ ਆ, ਸਾਰੀ ਰਾਤ ਲੰਗਰ ਚੱਲਦਾ ਹੈ ਜੀ, ਚਾਹ ਦੀ ਸੇਵਾ, ਲੰਗਰ ਦੀ ਸੇਵਾ ਤੇ ਪੈਣ ਸੌਣ ਦੀ, ਪੱਖਿਆਂ ਦਾ ਪ੍ਰਬੰਧ। ਉੱਥੇ ਪੈਣ ਦਾ ਜਿਹੜਾ ਉਹਨਾਂ ਨੇ ਬਾਬਾ ਜੀ ਨੇ ਇੱਕ ਉੱਥੇ ਪੈਣ ਦਾ ਵੀ ਪ੍ਰਬੰਧ ਕੀਤਾ ਹੋਇਆ ਜੀ, ਜਿਨ੍ਹਾਂ ਨੇ ਸੌਣਾ ਸੰਗਤ ਨੇ ਉਹ ਸੌਂ ਵੀ ਸਕਦੀ ਹੈ ਜੀ। ਕੋਈ ਮੱਛਰ ਨਹੀਂ ਜੀ, ਕੁਛ ਵੀ ਨਹੀਂ ਜੀ, ਸਭ ਕੁਛ ਓਕੇ ਸੀਗਾ ਰਿਪੋਰਟ, ਇਹੋ ਜਿਹੀ ਕੋਈ ਦਿੱਕਤ ਨਹੀਂ ਆਈ ਜੀ। ਜਾਣੀ ਸਾਨੂੰ ਨੀਂਦ ਖੁਦ ਨਹੀਂ ਜੀ ਆਈ, ਬਸ ਵੈਸੇ ਅਸੀਂ ਪੱਖੇ ਦੇ ਥੱਲੇ ਬੈਠੇ ਰਹੇ ਤੇ ਸਾਰਾ ਮਾਹੌਲ ਵਗੈਰਾ ਅਸੀਂ ਚੈੱਕ ਕਰਦੇ ਰਹੇ, ਬਹੁਤ ਸੋਹਣਾ ਲੱਗਿਆ। ਤੇ ਲਓ ਜੀ, ਹੁਣ ਬਾਬਾ ਜੀ ਲੈ ਕੇ ਜਾਣਗੇ ਪਾਲਕੀ ਸਾਹਿਬ ਨੂੰ ਚੱਕ ਕੇ ਅੰਦਰ ਜੀ। ਸਭ ਤੋਂ ਪਹਿਲਾਂ ਬਾਬਾ ਜੀ ਅਰਦਾਸ ਕਰਨਗੇ ਤੇ ਹੁਣ ਇਹ ਪਾਲਕੀ ਸਾਹਿਬ ਨੂੰ ਅੰਦਰ ਲੈ ਕੇ ਜਾਣਗੇ ਜੀ ਚੱਕ ਕੇ। ਤੇ ਲਓ ਜੀ, ਬਾਬਾ ਜੀ ਚੱਲ ਪਏ ਜੀ ਅੰਦਰ ਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ ਸੀਗਾ, ਸੰਗਤ ਦਾ ਬਹੁਤ ਭੀੜ ਸੀਗੀ ਜੀ। ਇਸ ਚੀਜ਼ ਨੂੰ ਕਰਦੇ ਕਰਦਿਆਂ ਨੂੰ ਵੀ ਕਰੀਬ ਦੋ ਘੰਟੇ ਤਿੰਨ ਘੰਟੇ ਸਾਡੇ ਐਸੇ ਤਰੀਕੇ ਨਾਲ ਬੀਤ ਗਏ ਜੀ। ਮੇਰੇ ਖਿਆਲ ਤੇ ਕਰੀਬ ਅੱਠ, ਸਾਢੇ ਸੱਤ, ਪੌਣੇ ਅੱਠ ਦੇ ਕਰੀਬ ਬਾਬਾ ਜੀ ਪਾਲਕੀ ਸਾਹਿਬ ਅੰਦਰ ਲੈ ਕੇ ਗਏ ਤੇ ਤੇ ਉਸ ਤੋਂ ਬਾਅਦ ਕਰੀਬ ਦਸ ਵਜੇ ਤੱਕ ਬਾਬਾ ਜੀ ਨੇ ਪਾਲਕੀ ਨੂੰ ਅੰਦਰ ਲਿਜਾ ਕੇ ਫਿਰ ਵਾਪਸ ਲੈ ਕੇ ਆਏ ਜੀ। ਤੇ ਲਓ ਜੀ, ਹੁਣ ਆਪਾਂ ਨੇ ਥੋੜ੍ਹੀ ਜਿਹੀ ਵੀਡੀਓ ਕੀਤੀ ਹੈ ਜੀ, ਤੇ ਉੱਧਰ ਸਾਹਮਣੇ ਦਰਬਾਰ ਸਾਹਿਬ ਬੰਦ ਹੋ ਗਿਆ ਜੀ। ਤੇ ਲੈ ਆਏ ਜੀ ਬਾਬਾ ਜੀ ਪਾਲਕੀ ਸਾਹਿਬ। ਰਾਤ ਦਾ ਸਮਾਂ ਜੀ, ਇੰਨੇ ਸਜਾ ਇੰਨੇ ਤਰੀਕੇ ਨਾਲ, ਇੰਨੀ ਰਿਸਪੈਕਟ ਨਾਲ ਬਾਬਾ ਜੀ ਲੈ ਕੇ ਆਉਂਦੇ ਨੇ ਜੀ। ਬਹੁਤ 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 ਦਿਲ ਨੂੰ ਸਕੂਨ ਮਿਲਿਆ ਜੀ। ਤੇ ਆਪਾਂ ਨੂੰ ਵੀ ਟਾਈਮ ਟਾਈਮ ਨਾਲ ਗੁਰਦੁਆਰਾ ਸਾਹਿਬ 'ਚ, ਵੱਡੇ ਵੱਡੇ ਗੁਰਦੁਆਰਾ ਸਾਹਿਬ ਦੀ ਕੀ ਮਾਣ ਮਰਿਆਦਾ, ਆਪਾਂ ਨੂੰ ਜਾਂਦੇ ਰਹਿਣਾ ਚਾਹੀਦਾ ਜੀ। ਤੇ ਲਓ ਜੀ, ਅਕਾਲ ਤਖਤ ਸਾਹਿਬ ਦੇ ਅੰਦਰ ਲੈ ਕੇ ਚੱਲੇ ਨੇ ਜੀ ਮਹਾਰਾਜ ਦੇ ਪ੍ਰਕਾਸ਼ ਨੂੰ। ਤੇ ਜਿਹੜੀ ਮਹਾਰਾਜ ਦੀ ਇਹ ਪਾਲਕੀ ਹੈ ਜੀ, ਇਹਨਾਂ ਨੂੰ ਫਿਰ ਅੰਦਰ ਇਹ ਆਪਣਾ ਲੋਕ ਦੇ ਲੋਕਰ ਦੇ ਵਿੱਚ ਰੱਖਣਗੇ ਜੀ ਅੰਦਰ। ਇਹ ਵੀ ਅਸੀਂ ਮਾਹੌਲ ਸਾਰਾ ਹੀ ਚੈੱਕ ਕੀਤਾ। ਇਹ ਆ ਗਿਆ ਜੀ ਮਾਰਨਿੰਗ ਦਾ ਟਾਈਮ।
ਤੇ ਮਾਰਨਿੰਗ ਟਾਈਮ 'ਚ ਇਹ ਹੁਣ ਸਜਾਵਟ ਕਰਨਗੇ ਜੀ। ਤੇ ਲਓ ਜੀ, ਇੱਥੇ ਸਾਡੇ ਫੋਨ ਹੋ ਗਏ ਸੀਗੇ ਜੀ ਬੰਦ, ਤੇ ਜਿੰਨੇ ਕੁ ਸਾਤੇ ਕਲਿੱਪ ਬਣੇ ਅਸੀਂ ਬਣਾਏ ਆ ਜੀ। ਤੇ ਉਸ ਤੋਂ ਬਾਅਦ ਤੇ ਮੈਂ ਤਾਂ ਮੱਥਾ ਨਹੀਂ ਜੀ ਮੇਰੇ ਤੋਂ ਟੇਕ ਹੋਇਆ, ਕਿਉਂਕਿ ਬਹੁਤ ਜ਼ਿਆਦਾ ਭੀੜ ਕਰਕੇ ਜੀ ਮੇਰੇ ਤੋਂ ਭੀੜ ਦੇ ਵਿੱਚ ਨਹੀਂ ਲੱਗਿਆ ਗਿਆ। ਤੇ ਕਿਤੇ ਪਰਮਾਤਮਾ ਫਿਰ ਟਾਈਮ ਬਖਸ਼ੂਗਾ ਜੀ, ਤੇ ਅਸੀਂ ਉਦੋਂ ਜਾ ਕੇ ਵਿਹਲੇ ਟਾਈਮ 'ਚ ਮੱਥਾ ਟੇਕ ਕੇ ਆਵਾਂਗੇ ਜੀ, ਕਿਉਂਕਿ ਜਦੋਂ ਆਪਾਂ ਨੂੰ ਸਾਹਮਣੇ ਦਿਖਦਾ ਨਾ ਚਾਰ ਪੰਜ ਲੱਖ ਬੰਦਾ ਖੜ੍ਹਾ ਜੀ, ਫਿਰ ਉਹਦੇ ਹਿਸਾਬ ਨਾਲ ਮੈਨੂੰ ਮੁਸ਼ਕਲ ਲੱਗਿਆ ਜੀ। ਤੇ ਬੇਟੀ ਨੂੰ ਮੱਥਾ ਜ਼ਰੂਰੀ ਸੀਗਾ ਟਿਕਾਉਣਾ, ਤੇ ਮੇਰੀ ਸਿਸਟਰ ਇਨ ਲਾਅ ਨੇ ਇਹਨਾਂ ਨੂੰ ਮੱਥਾ ਜ਼ਰੂਰ ਟਿਕਾਇਆ। ਕਰੀਬ ਇਹ ਰਾਤ ਦੇ ਸਾਢੇ ਤਿੰਨ ਵਜੇ ਲਾਈਨ ਦੇ ਵਿੱਚ ਲੱਗੀਆਂ ਜੀ, ਤੇ ਸਵੇਰੇ ਸੱਤ ਵਜੇ ਮੱਥਾ ਟੇਕ ਕੇ ਹੀ ਵਾਪਸ ਆਈਆਂ। ਤੇ ਲਓ ਜੀ, ਇਹ ਹੈਗਾ ਸਵੇਰ ਦਾ ਮਾਹੌਲ। ਤੇ ਲਓ ਜੀ, ਜੇਕਰ ਵੀਡੀਓ ਨੂੰ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਜਾਂਦੇ ਜਾਂਦੇ ਕਮੈਂਟ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਬੇਟੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਤੁਸੀਂ ਨਹੀਂ ਲਿਖੀਆਂ, ਪਲੀਜ਼ ਜਾ ਕੇ ਇੱਕ ਵਾਰ ਮੁਬਾਰਕਾਂ ਜ਼ਰੂਰ ਲਿਖੋ ਜੀ ਮੇਰੀ ਬੇਟੀ ਨੂੰ, ਵਧੀਆ ਲੱਗੇਗਾ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.